ਜਿਹੜੇ ਦੂਜੇ ਚਾਰ ਸਿੱਖ ਨੇ, ਇਹ ਚੌਹਾਨ ਪਰਿਵਾਰ ਵਿੱਚੋਂ ਨੇ। ਇਹਨਾਂ ਦਾ ਜਿਹੜਾ ਵਡੇਰਾ ਹੈ, ਉਹਦਾ ਨਾਮ ਹੈ ਭਾਈ ਪਿਰਾਗ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵੇਲੇ ਭਾਈ ਪਿਰਾਗ ਜੀ ਨੇ ਗੁਰੂ ਕੀ ਸਿੱਖੀ ਧਾਰਨ ਕੀਤੀ ਸੀ। ਭਾਈ ਪਿਰਾਗ ਜੀ ਦਾ ਅੱਗੇ ਪੁੱਤ ਹੈ, ਉਹਦਾ ਨਾਮ ਹੈ ਦੁਰਗਾ ਦਾਸ। ਦੁਰਗਾ ਦਾਸ ਦੇ ਅੱਗੇ ਚਾਰ ਪੁੱਤ ਨੇ, ਬਹੁਤ ਧਿਆਨ ਨਾਲ ਸੁਣੋ। ਪਹਿਲੇ ਦਾ ਨਾਮ ਭਾਈ ਵੀਰ ਸਿੰਘ ਹੈ, ਭਾਈ ਗੁਰਦਾਸ ਸਿੰਘ ਹੈ, ਦੂਜਾ ਭਾਈ ਚੌਪਾ ਸਿੰਘ ਹੈ, ਤੀਜਾ, ਚੌਥਾ ਜਿਹੜਾ ਸਿੱਖ ਉਹ ਆਲਮ ਸਿੰਘ ਨਚਣ ਹੈ। ਚਾਰ ਪੁੱਤ ਨੇ ਦੁਰਗਾ ਦਾਸ ਦੇ। ਇਹ ਸਾਡੇ ਇਤਿਹਾਸ ਵਿੱਚ ਕੁਝ ਵਿਦਵਾਨਾਂ ਜ਼ਿਕਰ ਕੀਤਾ ਹੈ। ਜਿਹੜੀ ਇਹ ਵਾਰ ਹੈ ਨਾ, ਵਾ ਪ੍ਰਗਟਿਓ ਪੁਰਖ ਅਗੰਮੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਇਹ ਵਾਰ ਇਹ ਭਾਈ ਦੁਰਗਾ ਦਾਸ ਜੀ ਦੇ ਪੁੱਤਰ ਭਾਈ ਗੁਰਦਾਸ ਜੀ ਦੀ ਲਿਖੀ ਹੋਈ ਹੈ। ਉਹਦਾ ਕਾਰਨ ਹੈ, ਉਂਝ ਤੇ ਵਾਰਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਨੇ, ਪਰ ਇੱਕ ਵਾਰ ਹੈ ਜਿਹੜੀ ਇਹਨਾਂ ਵਿੱਚੋਂ ਇਕਤਾਲੀਵੀਂ ਵਾਰ, ਉਹ ਇਹ ਭਾਈ ਦੁਰਗਾ ਦਾਸ ਜੀ ਦੇ ਪੁੱਤਰ ਦੀ ਲਿਖੀ ਹੋਈ ਹੈ। ਤੇ ਭਾਈ ਚੌਪਾ ਸਿੰਘ ਵੀ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਕਵੀ ਬਣ ਕੇ, ਲਿਖਾਰੀ ਬਣ ਕੇ ਉਹਨੇ ਆਪਣੀ ਸੇਵਾ ਨਿਭਾਈ ਹੈ। ਦੁਰਗਾ ਦਾਸ ਦੇ ਘਰ ਦਾ ਵੀ ਇੱਕ ਨਿਯਮ ਸੀ ਵੀ ਜਦੋਂ ਇਹਦੇ ਘਰ ਪੁੱਤਰ ਦੀ ਦਾਤ ਹੁੰਦੀ, ਜਦੋਂ ਵੀ ਇਹਦੇ ਘਰ ਔਲਾਦ ਦਾ ਜਨਮ ਹੁੰਦਾ ਤੇ ਇਹ ਥੋੜੀ ਜਿਹੀ ਸੁਰਤ ਸੰਭਾਲਣ ਤੇ ਆਪਣੇ ਬੱਚਿਆਂ ਨੂੰ ਗੁਰੂ ਚਰਨਾਂ ਵਿੱਚ ਲੈ ਕੇ ਜਾਂਦਾ ਹੈ। ਆਲਮ ਸਿੰਘ ਹਜੇ ਛੋਟੀ ਜਿਹੀ ਉਮਰ ਦਾ ਮਾਲਕ ਸੀ, ਜਦੋਂ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਲੈ ਕੇ ਆਇਆ। ਇਹਦੀਆਂ ਬੇਅੰਤ ਖੂਬੀਆਂ ਇਤਿਹਾਸ ਨੇ ਲਿਖੀਆਂ। ਤੇ ਪਹਿਲੀ ਵਾਰ ਜਦੋਂ ਅਨੰਦਪੁਰ ਸਾਹਿਬ ਆਇਆ ਸੀ ਭਾਈ ਆਲਮ ਸਿੰਘ ਆਪਣੇ ਪਿਤਾ ਦੇ ਨਾਲ, ਉਸ ਵੇਲੇ ਇਤਿਹਾਸ ਕਹਿੰਦਾ ਹੈ ਕਿ ਸੰਗਤ ਵਿੱਚ ਮੱਥਾ ਟੇਕਿਆ, ਕਲਗੀਧਰ ਪਾਤਸ਼ਾਹ ਦਾ ਦਰਬਾਰ ਸਜਿਆ ਤੇ ਇਹ ਸੰਗਤ ਵਿੱਚ ਆ ਕੇ ਬੈਠਾ ਨਾ, ਜਿਵੇਂ ਆਪਾਂ ਚੌਂਕੜਾ ਮਾਰ ਕੇ ਬਹਿੰਦੇ ਹਾਂ, ਬਲਕਿ ਪਿੱਛੇ ਜਾ ਕੇ ਸੰਗਤ ਵਿੱਚ ਖਲੋਤਾ ਹੀ ਰਿਹਾ। ਛੋਟੀ ਉਮਰ ਸੀ ਤੇ ਜਦੋਂ ਖੜਿਆ ਰਿਹਾ ਤੇ ਸਮਾਪਤੀ ਹੋਈ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਕੋਲ ਬੁਲਾਇਆ, ਦੁਰਗਾ ਦਾਸ ਵੀ ਆ ਗਿਆ। ਕਹਿਣ ਲੱਗਿਆ ਵੀ ਸਾਹਿਬ ਨੇ ਬਚਨ ਆਖੇ, ਕਹਿਣ ਲੱਗੇ, ਪੁੱਤ ਤੂੰ ਸੰਗਤ ਵਿੱਚ ਬੈਠਾ ਕਿਉਂ ਨਹੀਂ? ਚੌਂਕੜਾ ਮਾਰ ਕੇ ਸਾਰੀ ਸੰਗਤ ਬੈਠੀ ਸੀ। ਇਹਨੇ ਬੜੇ ਪਿਆਰੇ ਬੋਲ ਕਹੇ ਸਨ, ਕਹਿਣ ਲੱਗਿਆ, ਸਤਿਗੁਰੂ ਮੇਰਾ ਕੱਦ ਛੋਟਾ ਹੈ ਤੇ ਜੇ ਮੈਂ ਬਹਿੰਦਾ ਸੀ ਨਾ ਤੇ ਮੈਨੂੰ ਤੁਹਾਡੇ ਦਰਸ਼ਨ ਨਹੀਂ ਹੁੰਦੇ ਸਨ, ਤੇ ਤਾਂ ਕਰਕੇ ਮੈਂ ਸੰਗਤ ਵਿੱਚ ਖਲੋਤਾ ਰਿਹਾ ਕਿ ਮੈਨੂੰ ਗੁਰਬਾਣੀ ਦਾ ਕੀਰਤਨ ਹੁੰਦਾ ਤੇ ਤੁਹਾਡੇ ਦਰਸ਼ਨ ਹੁੰਦੇ ਰਹਿਣ। ਇਤਿਹਾਸ ਕਹਿੰਦਾ ਉਸ ਵੇਲੇ ਗੁਰੂ ਕਲਗੀਧਰ ਮਹਾਰਾਜ ਜੀ ਨੇ ਭਾਈ ਆਲਮ ਸਿੰਘ ਜੀ ਨੂੰ ਆਪਣੀ ਗੋਦ ਵਿੱਚ ਲੈ ਕੇ ਤੇ ਬੜੇ ਪਿਆਰ ਨਾਲ ਬਚਨ ਆਖੇ ਸਨ, ਦੁਰਗਾ ਦਾਸ, ਇਹ ਜਿਹੜਾ ਤੇਰਾ ਪੁੱਤ ਹੈ ਨਾ ਭਾਈ ਆਲਮ ਸਿੰਘ, ਇਹਨੇ ਬੜੀ ਭਾਵਨਾ ਨਾਲ ਸਿੱਖੀ ਕਮਾਉਣੀ ਹੈ। ਰਹਿਮਤ ਭਰੇ ਬਚਨ ਆਖੇ ਸਨ। ਇਹ ਗੁਰੂ ਦੀ ਅਸੀਸ ਹੁੰਦੀ ਸੀ ਤੇ ਜਿੱਥੇ ਗੁਰੂ ਦੀ ਅਸੀਸ ਮਿਲ ਜਾਏ ਤੇ ਉੱਥੇ ਕਿਰਪਾ ਵਰਤਦੀ ਸੀ। ਇਹ ਆਲਮ ਸਿੰਘ ਨਚਣਾ, ਨਚਣਾ ਇਹਦਾ ਤਖੱਲਸ ਹੈ। ਮੈਂ ਅੱਗੇ ਬੇਨਤੀ ਕਰਦਾ, ਗੁਰੂ ਚਰਨਾਂ ਵਿੱਚ ਕੁਝ ਦਿਨ ਰਿਹਾ ਕਲਗੀਧਰ ਪਾਤਸ਼ਾਹ ਦੇ ਆਪਣੇ ਪਿਤਾ ਦੇ ਨਾਲ। ਤੇ ਇਤਿਹਾਸ ਕਹਿੰਦਾ ਵੀ ਜਦੋਂ ਉਹ ਜਥਾ ਵਾਪਸ ਜਾਣ ਲੱਗਿਆ ਆਪਣੇ ਘਰਾਂ ਨੂੰ, ਤੇ ਦੁਰਗਾ ਦਾਸ ਨੇ ਵੀ ਸਲਾਹ ਬਣਾਈ ਵੀ ਆਪਾਂ ਵਾਪਸ ਪਰਤਣਾ। ਉਸ ਵੇਲੇ ਆਲਮ ਸਿੰਘ ਨੇ ਆਪਣੇ ਪਿਤਾ ਨੂੰ ਬੇਨਤੀ ਆਖੀ, ਪਿਤਾ ਜੀ, ਮੈਂ ਤੁਹਾਡੇ ਤੋਂ ਇੱਕ ਮੰਗ ਮੰਗਣੀ ਹੈ। ਦੁਰਗਾ ਦਾਸ ਪੁੱਛਦੇ, ਬੋਲ ਕੀ ਚਾਹੀਦਾ ਹੈ? ਕਹਿਣ ਲੱਗਿਆ, ਮੇਰਾ ਜੀ ਨਹੀਂ ਕਰਦਾ ਅਨੰਦਪੁਰ ਸਾਹਿਬ ਤੋਂ ਵਾਪਸ ਜਾਣ ਨੂੰ, ਇੱਕ ਕਿਰਪਾ ਕਰੋ, ਜੇ ਮੇਰੀ ਮੰਗ ਪੂਰੀ ਕਰ ਦਵੋ ਪਿਤਾ ਜੀ, ਮੈਨੂੰ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੀ, ਮੈਨੂੰ ਗੁਰੂ ਚਰਨਾਂ ਵਿੱਚ ਹੀ ਛੱਡ ਕੇ ਚਲੇ ਜਾਓ। ਇਹ ਇਤਿਹਾਸ ਵਿੱਚ ਹੈ ਵੀ ਦੁਰਗਾ ਦਾਸ ਦੇ ਨੇਤਰਾਂ ਵਿੱਚੋਂ ਬੈਰਾਗ ਦਾ ਨੀਰ ਆ ਗਿਆ, ਜਿਹਦਾ ਪੁੱਤ ਇਹ ਗੱਲ ਆਖਦਾ ਹੋਵੇ ਕਿ ਮੈਨੂੰ ਗੁਰੂ ਚਰਨਾਂ ਵਿੱਚ ਹੀ ਸੇਵਾ ਵਿੱਚ ਛੱਡ ਕੇ ਚਲੇ ਜਾਓ। ਉਸ ਵੇਲੇ ਦੁਰਗਾ ਦਾਸ ਆਪਣੇ ਪੁੱਤ ਨੂੰ ਆਲਮ ਸਿੰਘ ਨੂੰ ਗੁਰੂ ਚਰਨਾਂ ਵਿੱਚ ਹੀ ਅਰਦਾਸ ਬੇਨਤੀ ਕਰਵਾ ਕੇ ਭੇਟ ਕਰ ਗਿਆ ਸੀ, ਭੇਟ ਕਰ ਗਿਆ ਸੀ। ਇਹਦੇ ਨਾਮ ਨਾਲ ਨਾ ਇਤਿਹਾਸ ਵਿੱਚ ਨੱਚਣਾ ਸ਼ਬਦ ਪੈਂਦਾ ਹੈ। ਇਹ ਵੀ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੈ। ਛੋਟੀ ਉਮਰ ਸੀ ਇਹਦੀ, ਸਾਹਿਬ ਇਹਨੂੰ ਪਿਆਰ ਵੀ ਬੜਾ ਕਰਦੇ ਸਨ। ਜਦੋਂ ਮਹਾਰਾਜ ਨੇ ਸੇਵਾ ਕਿਸੇ ਸਿੱਖ ਨੂੰ ਕਹਿਣੀ ਤੇ ਇਹਨੇ ਭੱਜ ਕੇ ਉਹ ਸੇਵਾ ਕਰ ਦੇਣੀ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿਸੇ ਸਿੱਖ ਨੂੰ ਸੀ ਤੇ ਇਹ ਸੇਵਾ ਵਿੱਚ ਬੜਾ ਤਤਪਰ ਰਹਿੰਦਾ ਸੀ ਤੇ ਇਹਨੇ ਭੱਜ ਕੇ ਸੇਵਾ ਨਿਭਾ ਦੇਣੀ। ਛੋਟੀ ਉਮਰ ਸੀ, ਦੌੜਦਾ ਰਹਿੰਦਾ ਸੀ ਅਨੰਦਪੁਰ ਸਾਹਿਬ। ਤੇ ਕਲਗੀਧਰ ਪਾਤਸ਼ਾਹ ਨੇ ਇੱਕ ਦਿਨ ਬਚਨ ਆਖੇ ਸਨ, ਕਹਿਣ ਲੱਗੇ, ਪੁੱਤ ਤੂੰ ਤੇ ਨੱਚਦਾ ਹੀ ਰਹਿੰਦਾ, ਭਾਵ ਦੌੜਦਾ ਹੀ ਰਹਿੰਦਾ। ਇੱਥੇ ਤਰੁੱਠ ਕੇ ਬਚਨ ਆਖਿਆ ਸੀ, ਅੱਜ ਤੋਂ ਬਾਅਦ ਤੇਰਾ ਨਾਮ ਆਲਮ ਸਿੰਘ ਨੱਚਣਾ ਹੈ। ਇਹ ਅੱਜ ਚਮਕੌਰ ਦੀ ਗੜ੍ਹੀ ਵਿੱਚ ਹੈ। ਮੈਂ ਜਿਹੜੀ ਤੁਹਾਨੂੰ ਬੇਨਤੀ ਕਹਿਣ ਲੱਗਿਆ, ਨਾਨੂ ਸਿੰਘ ਇੱਕ ਵੱਖਰੇ ਪਰਿਵਾਰ ਵਿੱਚੋਂ ਹੈ, ਆਲਮ ਸਿੰਘ ਨੱਚਣਾ, ਇਹ ਚਾਰ ਜੀ ਇੱਕੋ ਪਰਿਵਾਰ ਦੇ ਨੇ। ਆਲਮ ਸਿੰਘ ਨੱਚਣਾ, ਇਹਦਾ ਭਰਾ ਭਾਈ ਵੀਰ ਸਿੰਘ ਉਹ ਵੀ ਨਾਲ ਹੈ। ਇਹਦੇ ਦੋ ਪੁੱਤ ਆਲਮ ਸਿੰਘ ਦੇ, ਭਾਈ ਮੋਹਰ ਸਿੰਘ, ਭਾਈ ਅਮੋਲਕ ਸਿੰਘ, ਇਹ ਵੀ ਆਪਣੇ ਪਿਤਾ ਦੇ ਨਾਲ ਚਮਕੌਰ ਦੀ ਗੜ੍ਹੀ ਵਿੱਚ ਨੇ।
ਚਮਕੌਰ ਦੀ ਗੜ੍ਹੀ ਵਿੱਚ ਹਜ਼ੂਰ ਨੇ ਨਾ, ਮਹਾਨ ਜਰਨੈਲ ਨੇ ਗੁਰੂ ਕਲਗੀਧਰ ਜੀ, ਤਾਂ ਹੀ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਗੁਰੂ ਕਲਗੀਧਰ ਪਾਤਸ਼ਾਹ ਤੂੰ ਇਹੋ ਜਿਹਾ ਜਰਨੈਲ ਹੈ, ਤੇਰੇ ਕੋਲ ਚਾਲੀ ਭੁੱਖੇ ਸ਼ੇਰ ਹੋਵਣ, ਉਹ ਵੀ ਕੋਈ ਤਨ ਤੇ ਕੱਪੜਾ ਚੰਗਾ ਨਹੀਂ ਹੈ, ਕੋਈ ਭੋਜਨ ਖੁਰਾਕ ਨਹੀਂ ਹੈ, ਪਰ ਤੂੰ ਇਹੋ ਜਿਹਾ ਜਰਨੈਲ ਹੈ, ਤੂੰ ਦਸ ਲੱਖ ਦਾ ਮੁਕਾਬਲਾ ਚਾਲੀ ਸਿੱਖਾਂ ਨਾਲ ਕਰਵਾ ਦਿੰਦਾ। ਤੇਰੇ ਸਿੱਖ ਚਾਲੀ ਏਡੇ ਬਹਾਦਰ ਨੇ ਕਿ ਉਹ ਦਸ ਲੱਖ ਦਾ ਵੀ ਮੁਕਾਬਲਾ ਕਰ ਲੈਂਦੇ ਨੇ, ਪਰ ਕਿਤੇ ਇੱਕ ਵੀ ਥਾਂ ਉਹ ਘਬਰਾਉਂਦੇ ਨਹੀਂ ਹੈ। ਫਿਰ ਮੈਂ ਤੁਹਾਨੂੰ ਬੇਨਤੀ ਕਰਾਂ, ਆਲਮ ਸਿੰਘ ਨਚਨੇ ਦੀ ਡਿਊਟੀ ਕਲਗੀਧਰ ਪਾਤਸ਼ਾਹ ਨੇ ਗੜ੍ਹੀ ਵਿੱਚ ਲਾਈ ਸੀ ਕਿ ਤੂੰ ਗੜ੍ਹੀ ਵਿੱਚ ਖੜਕਾ ਰੱਖਣਾ, ਉੱਚੀ ਜੈਕਾਰੇ ਲਾਉਣੇ ਐ, ਤੂੰ ਗੜ੍ਹੀ ਵਿੱਚ ਉੱਚੀ ਸ਼ਬਦ ਪੜ੍ਹਨੇ ਐ, ਤਾਂ ਜੋ ਬਾਹਰ ਹੈ ਜਿਹੜੀ ਫੌਜ ਮੁਗਲਾਂ ਦੀ ਪਹਾੜੀਆਂ ਦੀ, ਉਹਨਾਂ ਨੂੰ ਇਸ ਗੱਲ ਦਾ ਸੁਨੇਹਾ ਜਾਂਦਾ ਰਹੇ ਵੀ ਸਿੱਖ ਅੰਦਰ ਚੜ੍ਹਦੀ ਕਲਾ ਵਿੱਚ ਨੇ। ਇਹ ਵੀ ਇੱਕ ਵਿਉਂਤਬੰਦੀ ਹੁੰਦੀ ਸੀ। ਉਂਝ ਤੁਸੀਂ ਇਤਿਹਾਸ ਵਿੱਚੋਂ ਪੜ੍ਹੋ, ਆਲਮ ਸਿੰਘ ਨਚਨੇ ਦੀਆਂ ਚਾਰ ਅਹਿਮ ਖੂਬੀਆਂ, ਚਾਰ ਉਹਦੇ ਵਿੱਚ ਗੁਣ ਨੇ। ਸਭ ਤੋਂ ਪਹਿਲਾ ਗੁਣ ਹੈ, ਉਹ ਸੇਵਾ ਬੜੀ ਭਾਵਨਾ ਨਾਲ ਕਰਦਾ ਹੈ। ਦੂਜਾ ਉਹਦੇ ਵਿੱਚ ਗੁਣ ਹੈ, ਉਹ ਹੱਦ ਦਰਜੇ ਦਾ ਨਿਮਰਤਾਵਾਨ ਹੈ। ਭਾਈ ਆਲਮ ਸਿੰਘ ਹੈ ਨਾ ਜਿਹੜਾ, ਬਹੁਤ ਨਿਮਰਤਾਵਾਨ ਹੈ। ਕਦੀ ਕੋਈ ਬੋਲ ਕਬੋਲ ਕਹਿ ਵੀ ਦਵੇ ਤੇ ਫਿਰ ਵੀ ਆਪਣੇ ਜੀਵਨ ਵਿੱਚ ਕਦੀ ਕਿਸੇ ਦਾ ਗੁੱਸਾ ਕਰਨ ਦੀ ਬਜਾਏ ਤੇ ਗੁਰੂ ਦੀ ਸੇਵਾ ਵਿੱਚ ਹੀ ਹਾਜ਼ਰ ਰਹਿੰਦਾ। ਉਹ ਦੂਜੀ ਜਿਹੜੀ ਗੱਲ ਹੈ, ਉਹ ਹੱਦ ਦਰਜੇ ਦਾ ਨਿਮਰਤਾਵਾਨ ਹੈ। ਜਿਹੜੀ ਤੀਜੀ ਗੱਲ ਹੈ ਨਾ, ਇਹ ਗੁਰੂ ਘਰ ਦਾ ਸੂਹੀਆ ਰਿਹਾ। ਬਹੁਤ ਧਿਆਨ ਨਾਲ ਸੁਣੋ, ਕੀ ਰਿਹਾ? ਗੁਰੂ ਘਰ ਦਾ ਸੂਹੀਆ। ਦੁਸ਼ਮਣ ਦੇ ਅੰਦਰ ਜਾ ਕੇ ਬਹੁਤ ਵਾਰੀ ਇਹ ਦੁਸ਼ਮਣ ਦੀ ਕੀ ਵਿਉਂਤਬੰਦੀ ਹੈ, ਕੀ ਉਹਦੀ ਸਲਾਹ ਮਸ਼ਵਰਾ ਹੈ, ਇਹ ਖਬਰ ਵੀ ਕੱਢ ਕੇ ਲੈ ਕੇ ਆਉਂਦਾ ਹੈ। ਤੇ ਚੌਥਾ ਜਿਹੜਾ ਇਹਦੇ ਵਿੱਚ ਗੁਣ ਹੈ, ਉਹ ਮੈਂ ਸਮਝਦਾ ਵੀ ਅੱਜ ਸਾਡੇ ਵਿੱਚੋਂ ਗਵਾਚਦਾ ਹੀ ਜਾ ਰਿਹਾ ਹੈ। ਉਹ ਗੁਣ ਇਹ ਸੀ, ਇਹ ਅੰਮ੍ਰਿਤ ਬਾਣੀ ਬੜੇ ਪਿਆਰ ਨਾਲ ਪੜ੍ਹਦਾ ਸੀ, ਇਹ ਜੈਕਾਰੇ ਬੜੀ ਉੱਚੀ ਲਾਉਂਦਾ ਸੀ, ਬਹੁਤ ਉੱਚੀ ਸ਼ਬਦ ਪੜ੍ਹਦਾ ਸੀ, ਬਹੁਤ ਉੱਚੀ ਜੈਕਾਰੇ ਲਾਉਣੇ। ਇਹਦੀ ਵੀ ਮੈਂ ਤੁਹਾਨੂੰ ਇਤਿਹਾਸ ਵਿੱਚੋਂ ਗਾਥਾ ਕਹਿਣਾ, ਇਹਦੇ ਜੈਕਾਰਿਆਂ ਦੀ ਬੜੀ ਵੱਡੀ ਕਰਾਮਾਤ ਹੈ। ਪਰ ਅੱਜ ਹਾਲਾਤ ਕੁਝ ਵੱਖਰੇ ਨੇ। ਤੁਸੀਂ ਵੇਖਿਓ, ਜਦੋਂ ਗੁਰੂ ਕਾ ਵਜ਼ੀਰ ਅਰਦਾਸ ਕਰਦਾ ਹੈ ਤੇ ਉਹ ਕਰੀਬ ਸੱਤ ਵਾਰੀ ਇਹ ਸ਼ਬਦ ਆਖਦਾ ਹੈ ਵੀ ਧਿਆਨ ਧਰ ਬੋਲੋ ਜੀ ਵਾਹਿਗੁਰੂ। ਤੁਸੀਂ ਵੇਖਿਓ, ਬੜੇ ਵਾਰੀ ਵਜ਼ੀਰ ਤੇ ਮੁਖ ਵਿੱਚੋਂ ਆਖਦਾ ਬੋਲ, ਤੇ ਸੰਗਤ ਦਾ ਵੱਡਾ ਇਕੱਠ ਵੀ ਹੁੰਦਾ ਹੈ, ਤਾਂ ਵੀ ਵਾਹਿਗੁਰੂ ਸ਼ਬਦ ਦੀ ਜਿਹੜੀ ਆਵਾਜ਼ ਹੈ ਬਹੁਤ ਘੱਟ ਆਉਂਦੀ ਹੈ। ਗੁਰੂ ਕਾ ਵਜ਼ੀਰ ਅਰਦਾਸ ਕਰੇ ਉਹ ਆਰੰਭਤਾ ਅੰਦਰ ਸ਼ਬਦ ਪੜ੍ਹੇ, ਤੂੰ ਠਾਕੁਰ ਤੂੰ ਪਹਿ ਅਰਦਾਸ, ਜਾਂ ਉਹ ਅਖੀਰ ਤੇ ਦੋਹਰਾ ਪੜ੍ਹੇ, ਆਗਿਆ ਭਈ ਅਕਾਲ ਕੀ। ਮੇਰੇ ਵਰਗਾ ਸੰਗਤ ਵਿੱਚ ਖਲੋਤਾ ਵੀ ਹੁੰਦਾ ਹੈ, ਪਰ ਉਹ ਮੁਖ ਤੋਂ ਗੁਰੂ ਦਾ ਸ਼ਬਦ ਨਹੀਂ ਪੜ੍ਹਦਾ, ਵਜ਼ੀਰ ਇਕੱਲਾ ਹੀ ਪੜ੍ਹੀ ਜਾ ਰਿਹਾ ਹੁੰਦਾ ਹੈ। ਇਹ ਵੀ ਸਾਡੇ ਵਿੱਚ ਜਿਹੜਾ ਗੁਣ ਹੋਣਾ ਚਾਹੀਦਾ ਹੈ ਕਿ ਜਦੋਂ ਅੰਮ੍ਰਿਤ ਬਾਣੀ ਦਾ ਸ਼ਬਦ ਪੜ੍ਹਨਾ ਹੋਵੇ ਜਾਂ ਜੈਕਾਰੇ ਲਾਉਣੇ ਹੋਣ ਜਾਂ ਕੋਈ ਗੁਰੂ ਕੇ ਸ਼ਬਦ ਕੀਰਤਨ ਦੀ ਵਿਚਾਰ ਹੋਵੇ, ਉਸ ਵੇਲੇ ਸਾਨੂੰ ਰਸਨਾ ਤੋਂ ਅੰਮ੍ਰਿਤ ਬਾਣੀ ਬੋਲਣੀ ਚਾਹੀਦੀ ਹੈ। ਆਲਮ ਸਿੰਘ ਨਚਨੇ ਅੰਦਰ ਬੜਾ ਵੱਡਾ ਗੁਣ ਸੀ। ਤੁਹਾਨੂੰ ਇਹਦੇ ਵਿੱਚੋਂ ਇਤਿਹਾਸ ਵਿੱਚੋਂ ਇਹਦੇ ਜੀਵਨ ਦੀ ਬੇਨਤੀ ਕਰਾਂ। ਇੱਕ ਵਾਰੀ ਇਤਿਹਾਸ ਨੇ ਲਿਖਿਆ ਹੈ ਸੋਲਾਂ ਸੌ ਅਠਾਨਵੇਂ ਈਸਵੀ ਨੂੰ ਰੁਸਤਮ ਖਾਂ ਹੋਇਆ ਇੱਕ ਮੁਗਲ ਪਾਪੀ। ਰੁਸਤਮ ਖਾਂ ਇੱਕ ਫੌਜ ਦੀ ਟੁਕੜੀ ਲੈ ਕੇ ਤੇ ਜਿਹੜਾ ਫਤਿਹਗੜ੍ਹ ਸਾਹਿਬ ਦਾ ਕਿਲ੍ਹਾ ਹੈ ਇਧਰਲੇ ਪਾਸੇ, ਉਹ ਫੌਜ ਦੀ ਟੁਕੜੀ ਲੈ ਕੇ ਰਾਤ ਵੇਲੇ ਝਾੜੀਆਂ ਵਿੱਚ ਲਾਗੇ ਬੰਨੇ ਆ ਕੇ ਤੇ ਛੁਪ ਕੇ ਬਹਿ ਗਿਆ। ਬੈਠਾ ਉਹ ਤਾਂ ਕਰਕੇ ਸੀ ਵੀ ਸਿੱਖ ਜਦੋਂ ਰਾਤ ਨੂੰ ਆਰਾਮ ਕਰਨਗੇ ਤੇ ਮੈਂ ਸਿੱਖਾਂ ਤੇ ਹਮਲਾ ਕਰਕੇ, ਤੇ ਪਾਪੀ ਚਾਹੁੰਦਾ ਤੇ ਸੀ ਵੀ ਸਿੱਖਾਂ ਦੇ ਸਿਰ ਵੱਢ ਕੇ ਤੇ ਅੱਗੇ ਲਿਜਾ ਕੇ ਕੋਈ ਇਨਾਮ ਪ੍ਰਾਪਤ ਕਰਾਂਗਾ। ਇਹ ਇਤਿਹਾਸ ਵਿੱਚ ਹੈ ਵੀ ਆਲਮ ਸਿੰਘ ਨਚਣਾ ਸੂਈਆ ਇੱਕ ਤੇ ਗੁਰੂ ਘਰ ਦਾ, ਇਹਨੂੰ ਥੋੜ੍ਹੀ ਜਿਹੀ ਖਬਰ ਮਿਲੀ, ਸੁਚੇਤ ਵੀ ਸਿੱਖ ਬਹੁਤ ਹੁੰਦੇ ਸਨ, ਥੋੜ੍ਹੀ ਜਿਹੀ ਖਬਰ ਮਿਲੀ ਇਸ ਗੱਲ ਦੀ ਵੀ ਇੱਥੇ ਕੁਛ ਲੋਕ ਛੁਪੇ ਹੋਏ ਨੇ। ਇਹਨੇ ਇੰਨੀ ਜ਼ੋਰ ਦੀ ਰਾਤ ਨੂੰ ਜੈਕਾਰੇ ਲਾਏ, ਇੰਨੀ ਉੱਚੀ ਆਵਾਜ਼ ਵਿੱਚ ਅੰਮ੍ਰਿਤ ਬਾਣੀ ਦੇ ਸ਼ਬਦ ਪੜ੍ਹੇ, ਰੁਸਤਮ ਖਾਂ ਅੰਦਰੋਂ ਇੰਨਾ ਡਰ ਗਿਆ, ਉਹਦੇ ਮਨ ਵਿੱਚ ਖਿਆਲ ਆ ਗਿਆ ਵੀ ਮਨਾ ਕਿਉਂ ਖੁਦ ਮਰਨਾ ਤੇ ਬੇਗਾਨੇ ਪੁੱਤਾਂ ਨੂੰ ਮਰਵਾਉਣਾ। ਉਹ ਰਾਤ ਵੇਲੇ ਹਮਲਾ ਕਰਨ ਦੀ ਤੇ ਦੂਰ ਦੀ ਗੱਲ ਹੈ, ਆਲਮ ਸਿੰਘ ਨੱਚਨੇ ਦੇ ਜੈਕਾਰੇ ਸੁਣ ਕੇ ਤੇ ਰਾਤ ਵੇਲੇ ਵਾਪਸ ਦੌੜ ਗਿਆ ਸੀ। ਇਹ ਆਲਮ ਸਿੰਘ ਨੱਚਨੇ ਦੇ ਜੈਕਾਰਿਆਂ ਦੀ ਕਰਾਮਾਤ ਹੈ। ਮੈਂ ਤੁਹਾਨੂੰ ਬੇਨਤੀ ਕਹਿ ਰਿਹਾ, ਇਹਦੇ ਵਿੱਚ ਬਹੁਤ ਗੁਣ ਸਨ। ਗੁਰੂ ਜੀ ਨੇ ਆਖਰ ਬਾਣੀ ਦਾ ਇੱਕ ਬੋਲ ਤੁਹਾਨੂੰ ਕਹਾਂ, ਗੁਰੂ ਚਰਨਾਂ ਵਿੱਚ ਜਦੋਂ ਕੋਈ ਆਉਂਦਾ ਹੈ ਨਾ ਤੇ ਗੁਰੂ ਭਰਦਾ ਵੀ ਰੱਬੀ ਗੁਣ ਹੀ ਹੈ। ਅੰਮ੍ਰਿਤ ਬਾਣੀ ਦਾ ਬੋਲ ਹੈ, ਗੁਨਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣੇ ਕੇਰੀ ਛੋੜ ਅਵਗੁਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ ਆਪਨੜਾ ਪਿੜ ਮੱਲੀਐ। ਗੁਰੂ ਚਰਨਾਂ ਵਿੱਚ ਜਦੋਂ ਕੋਈ ਆਉਂਦਾ ਹੈ ਤੇ ਗੁਰੂ ਦਾ ਇੱਕ ਸੁਭਾਅ ਹੈ, ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੈ ਅਵਗੁਣ ਆਰੇ। ਗੁਰੂ ਦਾ ਇਹ ਸੁਭਾਅ ਹੈ, ਗੁਰੂ ਗੁਣ ਭਰ ਦਿੰਦਾ ਹੈ, ਔਗਣ ਜ਼ਿੰਦਗੀ ਵਿੱਚੋਂ ਕੱਢ ਦਿੰਦਾ, ਕਿਉਂਕਿ ਗੁਰੂ ਸਮਝਾ ਦਿੰਦਾ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕਟੀਅਨ ਸੇ ਭਾਈ ਸੇ ਵੀਰ। ਗੁਰੂ ਇਹ ਗੱਲ ਸਮਝਾ ਦਿੰਦਾ ਵੀ ਔਗਣ ਜੰਜੀਰਾਂ ਦੀ ਤਰ੍ਹਾਂ ਨੇ, ਗੁਣ ਤੇਰੇ ਭਰਾਵਾਂ ਦੀ ਤਰ੍ਹਾਂ ਨੇ। ਅੱਜ ਵੀ ਸਿੱਖ ਅੰਮ੍ਰਿਤ ਬਾਣੀ ਨਾਲ ਜੁੜਿਆ ਹੋਵੇ, ਇਹ ਗੁਣਾਂ ਦਾ ਖਜ਼ਾਨਾ ਬਣ ਜਾਂਦਾ ਹੈ। ਗੁਰੂ ਤੋਂ ਟੁੱਟ ਕੇ, ਮੈਨੂੰ ਖਿਮਾ ਕਰ ਦਿਓ, ਇਹ ਔਗੁਣਾਂ ਦੀ ਪੰਡ ਬਣ ਜਾਂਦਾ ਹੈ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਬਿਹਾਜੈ ਕੋਈ। ਬੇਨਤੀ ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਸਾਂ ਵੀ ਇਹ ਇੱਕੋ ਪਰਿਵਾਰ ਦੇ ਚਾਰ ਜੀ ਅੱਜ ਚਮਕੌਰ ਦੀ ਗੜ੍ਹੀ ਵਿੱਚ ਨੇ। ਗੁਰੂ ਪਾਤਸ਼ਾਹ ਜੀ ਤੋਂ ਥਾਪੜਾ ਲੈ ਕੇ ਇਹ ਪੰਜੋ ਸਿੱਖ ਇੱਕ ਜਥੇ ਵਿੱਚ ਗਏ ਸਨ। ਫਿਰ ਇੱਕ ਵਾਰੀ ਤੁਹਾਡੇ ਹਿਰਦਿਆਂ ਵਿੱਚ ਵਸ ਜਾਏ, ਨਾਨੂ ਸਿੰਘ, ਭਾਈ ਵੀਰ ਸਿੰਘ, ਆਲਮ ਸਿੰਘ, ਵੀਰ ਸਿੰਘ ਤੇ ਆਲਮ ਸਿੰਘ ਭਰਾ ਨੇ, ਔਰ ਮੋਹਰ ਸਿੰਘ ਤੇ ਅਮੋਲਕ ਸਿੰਘ, ਇਹ ਦੋਨੋਂ ਪੁੱਤ ਨੇ ਭਾਈ ਆਲਮ ਸਿੰਘ ਨਚਣਾ ਦੇ। ਅੰਮ੍ਰਿਤ ਦੀ ਦਾਤ ਗੁਰੂ ਚਰਨਾਂ ਵਿੱਚੋਂ ਲਈ ਹੋਈ ਸੀ। ਚਮਕੌਰ ਦੀਆਂ ਜੰਗਾਂ ਵਿੱਚ ਇੱਥੇ ਹੈ ਹੀ ਨੇ, ਪਰ ਅਨੰਦਪੁਰ ਸਾਹਿਬ ਦੀਆਂ ਜੰਗਾਂ ਵਿੱਚ ਹਿੱਸਾ ਪਾਇਆ ਹੋਇਆ ਹੈ। ਸੱਤ ਮਹੀਨੇ ਦੇ ਘੇਰੇ ਵਿੱਚ ਗੁਰੂ ਚਰਨਾਂ ਵਿੱਚ ਰਹੇ। ਅੱਜ ਚਮਕੌਰ ਦੀ ਗੜ੍ਹੀ ਵਿੱਚ ਨੇ। ਕਲਗੀਧਰ ਪਾਤਸ਼ਾਹ ਜੀ ਤੋਂ ਥਾਪੜਾ ਲੈ ਕੇ ਜੰਗ ਦੇ ਮੈਦਾਨ ਵਿੱਚ ਗਏ। ਬਹੁਤ ਬਹਾਦਰੀ ਨਾਲ ਜੂਝ ਕੇ ਇਤਿਹਾਸ ਨੇ ਲੰਮਾ ਵਕਤ ਲਿਖਿਆ ਆਲਮ ਸਿੰਘ ਨਚਨੇ ਦਾ, ਜੁਝਾਰੂ ਬੜਾ ਸੀ। ਲੰਮਾ ਵਕਤ ਜੂਝ ਕੇ ਜਦੋਂ ਬੇਅੰਤ ਪਾਪੀਆਂ ਨੂੰ ਸੋਧਾ ਲਾਉਂਦਿਆਂ ਆਖਰ ਆਲਮ ਸਿੰਘ ਨਚਣਾ ਬੇਅੰਤ ਬਾਰ ਸਹਿ ਕੇ ਸ਼ਹਾਦਤ ਦਾ ਜਾਮ ਪੀਣ ਲੱਗਦਾ ਹੈ। ਆਪਣੇ ਪੁੱਤਰਾਂ ਨੂੰ ਇੱਕ ਆਵਾਜ਼ ਮਾਰ ਕੇ ਜਾਂਦਾ, ਪੁੱਤਰੋ, ਮੈਂ ਆਪਣਾ ਸਿਦਕ ਗੁਰੂ ਚਰਨਾਂ ਵਿੱਚ ਨਿਭਾ ਗਿਆ, ਤੁਸੀਂ ਵੀ ਗੁਰੂ ਦੀ ਟੇਕ ਲੈ ਕੇ ਜ਼ੁਲਮ ਦਾ ਨਾਸ਼ ਕਰਦਿਆਂ ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਵਿੱਚ ਆਪਣਾ ਨਾਂ ਦਰਜ ਕਰਨਾ ਹੈ। ਇਹ ਪੰਜੋਂ ਸਿੱਖਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪੀ ਕੇ ਇਹ ਅੰਮ੍ਰਿਤ ਬੋਲਾਂ ਨੂੰ ਜੀਵਨ ਵਿੱਚ ਕਮਾ ਲਿਆ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੈ ਬਾਰ, ਤੇ ਸ਼ਹੀਦਾਂ ਵਿੱਚ ਨਾਂ ਦਰਜ ਕਰਵਾ ਲਿਆ।